ਧਮਕੀ ਦੇਣੀ ਆ ਮਾਈਕ ਤੇ ਦੇ ਦਿਓ, ਧਮਕੀ ਦੇਣੀ ਆ ਮਾਈਕ ਤੇ ਦੇ ਦਿਓ ਯਾਰ। ਧਮਕੀ ਦੇ ਕੇ ਉੱਥੋਂ ਧਮਕੀ ਦੇ ਕੇ ਆਏ ਆ ਬਾਈ ਯਾਰ।
ਪੱਤਰਕਾਰ ਵਿਕਾਊ ਪੱਤਰਕਾਰ
ਉਹ ਖਰੀਦ ਲਾ ਯਾਰ।
ਕੀ ਵਿਕਾਊ ਵੇਖਿਆ ਦੱਸ ਨਾ ਤੂੰ।
ਇਹ ਕਹਿੰਦੇ ਫਾਂਸੀ ਲੱਗ ਰਹੀ ਅੱਜ ਵੀ। ਲੋਕਾਂ ਦੇ ਪੁੱਤ ਚਿੱਟੇ ਨਾਲ ਮਰੀ ਜਾਂਦੇ, ਅਸੀਂ ਕਵਰ ਕਰਾਂਗੇ ਯਾਰ। ਇਹ ਗੁੰਡਾਗਰਦੀ ਬੰਦ ਕਰ ਲਓ ਆਪਦੀ, ਇਹਨੂੰ ਸਮਝਾ ਲਓ ਚੇਲਿਆਂ ਨੂੰ। ਭੜਕਾਉਣਾ ਤੋਂ ਕਾਊ ਕਹਿ ਗਿਆ ਅਸੀਂ ਰੁਪਈਏ ਦੇ ਰਵਾਦਾਰ ਨਹੀਂ।
ਵਿਕਦੇ ਤਾਂ ਉਹ ਆ, ਤੁਸੀਂ ਕਿਉਂ ਵਿਕਾਊ ਆ? ਕੋਈ ਚੱਜ ਦਾ ਕੰਮ ਕਰਿਆ, ਕੋਈ ਵਿਕਾਸ ਕਰਿਆ ਪਿੰਡ ਦਾ ਇਹਨਾਂ ਨੇ? ਇੱਥੇ ਭੌਂਕ ਜਾਂਦੇ ਕੁੱਤੇ ਨੂੰ, ਐ ਕਰਤਾ, ਕੀ ਕਰਿਆ ਇਹਨਾਂ ਨੇ? ਉਹ ਸੜਕ ਪੱਟ ਤੇ ਭਾਈ ਰੂਪ ਜਾਂਦੇ ਦੀਵਾਨ ਆ ਇੱਥੇ, ਉਹ ਐਡਾ ਐਡਾ ਮਿੱਟ ਚੜਦਾ, ਲੋਕਾਂ ਦੇ ਘਰਾਂ 'ਚ ਵੜੀ ਜਾਂਦਾ ਮਿੱਟ ਭੈਣ।
ਬਾਈ ਔਖਾ ਹੋਣ ਦੀ ਲੋੜ ਨਹੀਂ ਮੇਰੇ ਨਾਲ, ਔਖਾ ਹੋਣ ਦੀ ਲੋੜ ਨਹੀਂ ਮੇਰੇ ਨਾਲ, ਔਖਾ ਮੇਰੇ ਨਾਲ ਨਹੀਂ ਹੋਣਾ। ਆਹ ਬਲਕਾਰ ਸਿੱਧੂ ਦਾ ਬੰਦਾ ਫਿਰ ਧਮਕੀਆਂ ਦਿੰਦਾ। ਅਸੀਂ ਭਾਈ ਰੂਪੇ ਪਿੰਡ 'ਚ ਆਏ ਆ, ਬਲਕਾਰ ਸਿੱਧੂ ਦਾ ਬੰਦਾ ਧਮਕੀਆਂ ਦਿੰਦਾ। ਇਹ ਗੁੰਡਾਗਰਦੀ ਬੰਦ ਕਰ ਲਓ ਆਪਦੀ, ਇਹਨੂੰ ਸਮਝਾ ਲਓ ਚੇਲਿਆਂ ਨੂੰ। ਮੈਂ ਐਂ ਚਲਾਉ, ਉਹ ਧਮਕੀ ਦਿੰਦਾ।
ਕੌਣ ਕੌਣ ਕੌਣ?
ਉਹ ਜਿਹੜਾ ਪੱਗ ਉਹ ਵਾਲਾ ਪੁਲਿਸ ਵਾਲਾ ਨਹੀਂ ਯਾਰ, ਆਹ ਬੰਦਾ।
ਕਿਹੜਾ ਪੁਲਿਸ ਵਾਲਾ?
ਬਾਈ ਜੀ ਤਾਂ ਬਾਈ ਤੁਸੀਂ ਧਮਕੀ ਦੇਣੀ ਆ ਮਾਈਕ ਤੇ ਦੇ ਦਿਓ, ਧਮਕੀ ਦੇਣੀ ਆ ਮਾਈਕ ਤੇ ਦੇ ਦਿਓ ਯਾਰ। ਧਮਕੀ ਦੇ ਕੇ ਉੱਥੋਂ ਧਮਕੀ ਦੇ ਕੇ ਆਏ ਆ ਬਾਈ ਯਾਰ। ਤੁਸੀਂ ਧਮਕੀ ਕਿਉਂ ਦਿੰਦੇ ਆ?
ਕਾਹਨੂੰ ਬਈ?
ਧਮਕੀ ਦਿੱਤੀ ਤੂੰ ਉੱਥੋਂ ਕਹਿ ਕੇ ਆਇਆ, ਧਮਕੀ ਤਾਂ ਨਾ ਦਿਓ ਯਾਰ, ਹੱਦ ਹੋ ਗਈ। ਗੁੰਡਾਗਰਦੀ ਬੰਦ ਨਹੀਂ ਤੁਹਾਡੀ ਹੁੰਦੀ ਯਾਰ।
ਕੀ ਹੋ ਗਿਆ?
ਉਹ ਧਮਕੀਆਂ ਦਿੰਦਾ ਯਾਰ ਉਹ।
ਕੌਣ?
ਤੁਸੀਂ ਹੋਵੋਗੇ ਯਾਰ ਸਰਕਾਰ ਵਾਲੇ।
ਉਹ ਮੈਂ ਗੱਲ ਕਰਦਾ, ਕਿਹੜੇ ਕਿਹੜਾ ਕੌਣ ਯਾਰ?
ਹਾਂ, ਧਮਕੀ ਨਹੀਂ ਦੇਣੀ ਉਹਨੂੰ ਕਹਿ। ਹਾਂ, ਇਹ ਨਹੀਂ ਬਰਦਾਸ਼ਤ ਹੋਣੀਗੀ। ਅਸੀਂ ਹੈ ਕਿੱਥੇ ਤੂੰ ਯਾਰ?
ਕੀ ਗੱਲ ਹੋ ਗਈ? ਉਹ ਸਾਡੇ ਯਾਰ, ਉਹ ਮੈਂ ਗੱਲ
ਉਹ ਧਮਕੀਆਂ ਦਿੰਦਾ ਯਾਰ। ਅਸੀਂ ਕਵਰ ਕਰਾਂਗੇ, ਲੋਕਾਂ ਦੇ ਪੁੱਤ ਚਿੱਟੇ ਨਾਲ ਮਰੀ ਜਾਂਦੇ, ਅਸੀਂ ਕਵਰ ਕਰਾਂਗੇ ਯਾਰ, ਅਸੀਂ ਕਵਰ ਕਰਾਂਗੇ।
ਤੈਨੂੰ ਕਿਹੜਾ ਰੋਕਿਆ ਯਾਰ?
ਉਹ ਯਾਰ ਧਮਕੀਆਂ ਦਿੰਦਾ ਉਹ।
ਤੂੰ ਗੱਲ ਕਰ ਲੈਣਾ ਇਹ ਗੱਲ,
ਗਰੀਬਾਂ ਦੇ ਜਵਾਕ ਵੰਡਦੇ ਆ ਗਰੀਬਾਂ
ਉਹ ਯਾਰ ਮੈਂ ਤੈਨੂੰ ਧਮਕੀ ਤਾਂ ਨਾ ਦੇਵੇ ਜੇ ਗਰੀਬਾਂ ਜਵਾਕ ਮੈਨੂੰ ਧਮਕੀ ਦੇ।
ਉਹ ਗੱਲ
ਤੂੰ ਪੱਤਰਕਾਰ ਵਿਕਾਊ ਪੱਤਰਕਾਰ ਵਿਕਾਊ ਹੈ ਤੂੰ।
ਮੈਂ ਤੂੰ ਖਰੀਦ ਲਾ ਯਾਰ। ਵਿਕਾਊ ਕਹਿੰਦੇ ਆ, ਆ ਤੁਹਾਡੇ ਪੱਤਰਕਾਰ ਨੂੰ ਵਿਕਾਊ ਕਹਿੰਦੇ ਆ, ਤੁਹਾਡੇ ਪੱਤਰਕਾਰ ਨੂੰ ਵਿਕਾਊ ਕਹਿੰਦੇ ਆ ਇਹ।
ਲੈ ਦੇਖੋ ਜੀ,
ਮੈਂ ਵਿਕਾਊ ਆ ਅਸੀਂ।
ਨਹੀਂ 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 ਨਹੀਂ, ਹਾਂ ਕੀ ਵਿਕਾਊ ਵੇਖਿਆ ਦੱਸ ਨਾ ਤੂੰ।
ਕਿੱਥੇ ਲੱਗਿਆ?
ਇਹ ਕਹਿੰਦੇ
ਫਾਂਸੀ ਲੱਗਿਆ ਅੱਜ ਵੀ। ਕਿੱਥੇ ਲੱਗਿਆਗਾ?
ਤੇ ਫਿਰ ਵਿਕਾਊ ਕਿਉਂ ਕਹਿੰਦੇ ਆ? ਫਿਰ ਵਿਕਾਊ ਕਿਉਂ ਕਹਿੰਦਾ ਉਹ?
ਗੱਲ ਕਰ ਲੈਣੇ ਯਾਰ,
ਹੱਦ ਹੋ ਗਈ ਯਾਰ, ਉਤੋਂ ਤੁਸੀਂ ਵੀ ਹਵਾ ਕਰਦੇ ਆ।
ਉਹ ਲੋਕਾਂ ਨੂੰ ਭੜਕਾਈ ਜਾ।
ਭੜਕਾਉਣਾ ਤੋਂ ਵਿਕਾਊ ਕਹਿ ਗਿਆ ਅਸੀਂ ਰੁਪਈਏ ਦੇ ਰਵਾਦਾਰ ਨਹੀਂ। ਆ ਲਗਾਤਾਰ ਤੁਸੀਂ ਦੇਖ ਰਹੇ ਹੋ ਗੁੰਡਾਗਰਦੀ ਇੱਥੇ ਵੀ। ਤਾਂ ਤਸਵੀਰਾਂ ਇਹ ਸਕੂਲ ਦੀਆਂ ਭਾਈ ਰੂਪਾ ਦੇ ਵਿੱਚ, ਜਿੱਥੇ ਅੱਜ ਫੇਰ ਬਲਕਾਰ ਸਿੱਧੂ ਦੇ ਬੰਦਿਆਂ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ।
ਆਪ ਕਰੀ ਮੈਡਮ, ਮੈਂ ਬੋਲਿਆ।
ਹਾਂਜੀ,
ਇਹ ਸਾਡੇ ਪੱਤਰਕਾਰ ਭਰਾ ਹੈ, ਅਸੀਂ ਪੱਤਰਕਾਰਾਂ ਦੇ ਨਾਲ ਆ, ਕੋਈ ਵਿਕਾਊ ਨਹੀਂ। ਜੇ ਸੱਚੀ ਗੱਲ ਕਹਿੰਦੇ ਆ, ਸੱਚ ਦੇ ਨਾਲ ਖੜੇ ਆ। ਅਸੀਂ ਇਸ ਪੱਤਰਕਾਰ ਭਰਾ ਦੇ ਨਾਲ ਆ, ਜਾਨ ਕੁਰਬਾਨ ਕਰ ਦਿਆਂਗੇ, ਇਹਨੂੰ ਅਲਫ ਤੋਂ ਬੇਅਲਫ ਨਹੀਂ ਕਹਿਣ ਦੇਵਾਂਗੇ। ਪੱਤਰਕਾਰ ਭਰਾ ਸਾਡੇ ਸਾਰੇ ਇਕੱਠੇ ਆ, ਅਸੀਂ ਉਹਨਾਂ ਦੇ ਨਾਲ ਆ, ਅੱਜ ਵੀ ਅਸੀਂ ਨਾਲ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਅਸੀਂ ਤੇਰੀ ਗੱਲ ਕਰਦੇ ਸੀ ਮਾਂ ਵੀ ਤੇਰਾ ਪੁੱਤ ਚਿੱਟੇ ਨਾਲ ਮਰਿਆ, ਸਾਨੂੰ ਕਹਿੰਦੇ ਵਿਕਾਊ ਐ।
ਹੈ।
ਅਸੀਂ ਆ ਤੇਰੀ ਗੱਲ ਸੁਣ ਰਹੇ ਸੀ ਨਾ, ਇਹ ਉਲਟਾ ਸਾਡੇ ਨੂੰ ਧਮਕੀਆਂ ਦਿੰਦੇ ਆ।
ਖਾਂਦੇ ਆ ਪੁੱਤ ਫੁੱਲ, ਇਹ ਕਹਿੰਦਾ ਨਸ਼ਾ ਨਹੀਂ ਮਿਲਦਾ।
ਆਪਣੇ ਬੰਦੇ ਆ।
ਹਾਂ, ਫੁੱਲ ਫੁੱਲ ਖਾਂਦੇ ਆ ਰਾਤ ਨੂੰ, ਅੱਧੀ ਅੱਧੀ ਰਾਤ ਤਾਈਂ ਨਹੀਂ ਆਉਂਦੇ।
ਆਪਣੇ ਬੰਦੇ ਆ।
ਜੇ ਇਹਨਾਂ ਦੀ ਸਖਤਾਈ ਹੈ, ਰਾਤ ਨੂੰ 10 ਵਜੇ ਤੋਂ ਬਾਅਦ ਬੰਦਾ ਫੜ ਨਹੀਂ ਸਕਦੇ ਵੀ ਕਿੱਥੋਂ ਆਉਂਦਾ ਹੈ। ਮੈਂ ਜਿੰਦੇ ਲਾਉਣੀ ਆ, ਕੰਨਾਂ ਟੱਪ ਟੱਪ ਆਉਂਦੇ ਆ। ਹੈਂ, ਤਿੰਨ ਜਵਾਕ ਆ।
ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ।
ਇਹ ਤਾਂ ਕਹਿੰਦੇ
ਐਵੇਂ ਨਹੀਂ ਰੋਂਦੇ ਹੋਏ ਤਾਂ ਹੈ, ਬੇੜਾ ਬਹਿ ਗਿਆ ਇਹਦਾ।
ਨਹੀਂ ਖਬਰਾਂ ਮੈਂ ਕਿਵੇਂ
ਹਾਂ।
ਹਾਂ ਬੇਬੇ,
ਜੋ ਕੁਛ ਤੈਨੂੰ ਬੋਲਿਆ ਗਿਆ ਵੀਰੇ, ਅਸੀਂ ਤੇਰੇ ਨਾਲ ਆ। ਜੇ ਪੱਤਰਕਾਰਾਂ ਦਾ ਵਿਰੋਧ ਹੋ ਰਿਹਾ ਤਾਂ ਅਸੀਂ ਤੁਹਾਡੇ ਨਾਲ ਆਂਗੇ।
ਧੰਨਵਾਦ, ਧੰਨਵਾਦ ਬੇਬੇ।
ਗਵਰਨਮੈਂਟ ਨੂੰ ਪਤਾ ਨਹੀਂ ਕਿੱਥੋਂ ਆਉਂਦੇ ਆ। ਹੈਂ, ਮਾਂ ਨਹੀਂ ਕਹਿੰਦੇ, ਪਿਓ ਨੂੰ ਪਿਓ ਨਹੀਂ ਕਹਿੰਦੇ। ਹੈਂ, ਜਵਾਕ ਮੈਂ ਪਾਲਦੀ ਆ, ਪੜਾਉਂਦੇ ਆ, ਪੁੱਛੋ ਸਾਰੇ ਪਿੰਡ ਨੂੰ। ਜੇ ਹਜੇ ਆਖਣਗੇ ਜਾਗਦੀ ਪਈ ਐ, ਸਾਡੀ ਨਿਗਾਹ ਤੇ ਬੈਠੀ ਐ। ਕੀ ਗੱਲ ਬਾਈ, ਬਹੁਤ ਬਾਈ ਬੁਰਾ ਹਾਲ ਹੈ।
ਕਾਲਾ ਕਢਾਈ ਵਾਲਾ ਬਾਈ ਉਹ।
ਮਤਲਬ ਤੁਹਾਨੂੰ ਲੱਗਦਾ ਵੀ ਅਸੀਂ ਵਿਕਾਊ ਆ? ਅਸੀਂ ਤੁਹਾਡੇ ਤੋਂ ਪੈਸੇ ਲੈ ਕੇ ਆਏ ਆ।
ਨਹੀਂ ਬਾਈ। ਨਹੀਂ ਬਾਈ ਯਾਰ, ਨਾ ਦੋ ਤਿੰਨ ਵਾਰੀ ਤੇਰੀ ਇੰਟਰਵਿਊ ਮੇਰੇ ਖੇਤ ਵੀ ਕਰਕੇ ਗਿਆ ਬਾਈ ਤੂੰ, ਸਾਥੋਂ ਤਾਂ ਕੋਈ ਰੁਪਈਆ ਲੈਤਾ ਨਹੀਂ, ਆਪਦਾ ਖਰਚਾ ਕਰਕੇ ਆਇਆ।
ਜਿਹੜਾ ਬੰਦਾ ਵਿਕਾਊ ਕਹਿੰਦਾ, ਉਹ ਬੰਦੇ ਬਾਰੇ ਵੀ ਸਾਨੂੰ ਥੋੜੀ ਜਾਣਕਾਰੀ।
ਉਹ ਬੰਦੇ ਬਾਰੇ
ਵਿਕਦੇ ਤਾਂ ਉਹ ਆ, ਤੁਸੀਂ ਕਿਉਂ ਵਿਕਾਊ ਐ? ਕੋਈ ਚੱਜ ਦਾ ਕੰਮ ਕਰਿਆ, ਕੋਈ ਵਿਕਾਸ ਕਰਿਆ ਪਿੰਡ ਦਾ ਇਹਨਾਂ ਨੇ? ਇੱਥੇ ਭੌਂਕ ਜਾਂਦੇ ਕੁੱਤੇ ਨੂੰ, ਐ ਕਰਤਾ, ਕੀ ਕਰਿਆ ਇਹਨਾਂ ਨੇ? ਉਹ ਸੜਕ ਪੱਟ ਤੇ ਭਾਈ ਰੂਪ ਜਾਂਦੇ ਦੀਵਾਨ ਆ ਇੱਥੇ, ਉਹ ਐਡਾ ਐਡਾ ਮਿੱਟ ਚੜਦਾ, ਲੋਕਾਂ ਦੇ ਘਰਾਂ 'ਚ ਵੜੀ ਜਾਂਦਾ ਮਿੱਟ ਭੈਣ ਦੱਸ।
ਪਾਰਟੀਆਂ ਬਹੁਤ ਬਦਲੀਆਂ ਨੇ।
ਪਾਰਟੀਆਂ ਬਦਲ
ਕਾਲੇ ਦੀ ਗੱਲ
ਉਧਰ ਹੀ ਹੋ ਜਾਂਦਾ ਯਾਰ। ਇਹਨਾਂ ਦਾ ਕੀ ਹੈ, ਜਿੱਧਰ ਬੁਰਕੀ ਮਿਲਦੀ ਉਧਰ ਹੋ ਜਾਂਦਾ। ਇਹਨਾਂ ਨੇ ਛੱਡੀ ਕੋਈ ਨਹੀਂ ਪਾਰਟੀ। ਖਾਣ ਖਾਣ ਨੂੰ ਤਾਂ ਇਹ ਫਿਰਦੇ ਆ ਵੀ ਸਾਨੂੰ ਇੱਥੋਂ ਮਿਲੇ, ਇੱਥੋਂ ਮਿਲੇ। ਜਿਹੜਾ ਸੋਨੂੰ ਕਿਹਾ ਉਹ ਤਾਂ ਉਹੀ ਕਹਤਾ ਬੇਫਾਲਤੂ। ਜਿੰਨੀ ਕੁ ਔਕਾਤ ਸੀ ਉਹਦੀ ਆਪਦੀ ਪੂਰੀ ਕਰ ਗਿਆ ਉਹ।
ਮਤਲਬ ਉਹ ਕਿੰਨੀਆਂ ਕਹਿੰਦੇ ਸੀ ਪਾਰਟੀਆਂ ਕਿਵੇਂ?
ਬਾਈ ਉਹਨੇ ਪਾਰਟੀ ਛੱਡੀ ਨਹੀਂ ਕੋਈ। ਨੰਬਰਦਾਰੀ ਲੈਣ ਵਾਸਤੇ ਉਹਨੇ ਸਰੋਪਾ ਲਿਆ ਝਾੜੂ ਵਾਲਿਆਂ ਤੋਂ, ਫੇਰ ਨੰਬਰਦਾਰ ਬਣਿਆ ਉਹ। ਤੇ ਉੱਥੇ ਗੁੰਮਟੀ ਰੋਡ ਤੇ ਕਿਸੇ ਦਾ ਥਾਂ ਗਿਆ ਮਿਸਤਰੀਆਂ ਦਾ, ਉਹਨਾਂ ਦੇ ਕੇਸ ਕੂਸ ਕਰੀ ਬੈਠਾ। ਉਹਨਾਂ ਨੂੰ ਮੰਨ ਕੇ ਚੱਲ 42 ਸਾਲ ਦੀ ਤਾਂ ਬਾਈ ਮੇਰੀ ਉਮਰ ਹੋ ਗਈ, ਉਦੋਂ ਪਹਿਲਾਂ ਦੇ ਉਹ ਬੰਦੇ ਉੱਥੇ ਘਰ ਪਾਈ ਬੈਠੇ, ਉਹਨਾਂ ਦੇ ਕਬਜ਼ਾ ਕੇਸ ਕਰੀ ਬੈਠਾ ਉਹਨਾਂ ਦੇ। ਉਹ ਵਿਚਾਰੇ ਮਜ਼ਦੂਰ ਬੰਦੇ ਆ, ਮਿਸਤਰੀ ਕੰਮ ਕਰਨ ਵਾਲੇ, ਆਪਣਾ ਵਰਕਸ਼ਾਪ ਉਹਨਾਂ ਦੀ, ਹਾਕਮ ਸਿੰਘ ਚੱਕੀ ਵਾਲਾ ਗਾ, ਉਹਨਾਂ ਦੇ ਕੇਸ ਕਰੀ ਬੈਠਾ ਕਾਲਾ ਕਢਾਈ ਵਾਲਾ।
ਬਾਈ ਔਖਾ ਹੋਣ ਦੀ ਲੋੜ ਨਹੀਂ ਮੇਰੇ ਨਾਲ, ਔਖਾ ਹੋਣ ਦੀ ਲੋੜ ਨਹੀਂ ਮੇਰੇ ਨਾਲ, ਔਖਾ ਔਖਾ ਮੇਰੇ ਨਾਲ ਨਹੀਂ ਹੋਣਾ। ਆਹ ਬਲਕਾਰ ਸਿੱਧੂ ਦਾ ਬੰਦਾ ਫਿਰ ਧਮਕੀਆਂ ਦਿੰਦਾ ਹੈ। ਅਸੀਂ ਭਾਈ ਰੂਪੇ ਪਿੰਡ 'ਚ ਆਏ ਆ, ਬਲਕਾਰ ਸਿੱਧੂ ਦਾ ਬੰਦਾ ਧਮਕੀਆਂ ਦਿੰਦਾ। ਇਹ ਗੁੰਡਾਗਰਦੀ ਬੰਦ ਕਰ ਲਓ ਆਪਦੀ, ਇਹਨੂੰ ਸਮਝਾ ਲਓ ਚੇਲਿਆਂ ਨੂੰ। ਮੈਂ ਐਂ ਚਲਾਉ, ਉਹ ਧਮਕੀ ਦਿੰਦਾ।
ਕੌਣ ਕੌਣ?
ਉਹ ਜਿਹੜਾ ਪੱਗ ਉਹ ਵਾਲਾ ਪੁਲਿਸ ਵਾਲਾ ਨਹੀਂ ਯਾਰ, ਆਹ ਬੰਦਾ ਹੈ।
ਕਿਹੜਾ ਪੁਲਿਸ ਵਾਲਾ?
ਬਾਈ, ਬਾਈ ਜੀ ਤਾਂ ਬਾਈ ਤੁਸੀਂ ਧਮਕੀ ਦੇਣੀ ਆ ਮਾਈਕ ਤੇ ਦੇ ਦਿਓ, ਧਮਕੀ ਦੇਣੀ ਆ ਮਾਈਕ ਤੇ ਦੇ ਦਿਓ ਯਾਰ। ਧਮਕੀ ਦੇ ਕੇ ਉੱਥੋਂ ਧਮਕੀ ਦੇ ਕੇ ਆਏ ਆ। ਤੁਸੀਂ ਧਮਕੀ ਕਿਉਂ ਦਿੰਦੇ ਆ? ਧਮਕੀ ਦਿੱਤੀ ਤੂੰ ਉੱਥੋਂ ਕਹਿ ਕੇ ਆਇਆ, ਧਮਕੀ ਤਾਂ ਨਾ ਦਿਓ ਯਾਰ, ਹੱਦ ਹੋ ਗਈ। ਗੁੰਡਾਗਰਦੀ ਬੰਦ ਨਹੀਂ ਤੁਹਾਡੀ ਹੁੰਦੀ ਯਾਰ। ਉਹ ਧਮਕੀਆਂ ਦਿੰਦਾ ਯਾਰ ਉਹ। ਤੁਸੀਂ ਹੋਵੋਗੇ ਯਾਰ ਸਰਕਾਰ ਵਾਲੇ।
ਗੱਲ ਕਰਦਾ,
ਹਾਂ, ਧਮਕੀ ਨਹੀਂ ਦੇਣੀ ਉਹਨੂੰ ਕਹਿ। ਹਾਂ, ਇਹ ਨਹੀਂ ਬਰਦਾਸ਼ਤ ਹੋਣੀਗੀ। ਅਸੀਂ ਹੈ ਕਿੱਥੇ ਤੂੰ ਯਾਰ? ਉਹ ਧਮਕੀਆਂ ਦਿੰਦਾ ਯਾਰ। ਅਸੀਂ ਕਵਰ ਕਰਾਂਗੇ, ਲੋਕਾਂ ਦੇ ਪੁੱਤ ਚਿੱਟੇ ਨਾਲ ਮਰੀ ਜਾਂਦੇ, ਅਸੀਂ ਕਵਰ ਕਰਾਂਗੇ ਯਾਰ, ਅਸੀਂ ਕਵਰ ਕਰਾਂਗੇ। ਉਹ ਯਾਰ ਧਮਕੀਆਂ ਦਿੰਦਾ ਉਹ।
ਗੱਲ ਕਰ ਲੈਣਾ ਇਹ।
ਉਹ ਯਾਰ ਮੈਂ ਤੈਨੂੰ ਧਮਕੀ ਤਾਂ ਨਾ ਦੇਵੇ ਜੇ ਗਰੀਬਾਂ ਜਵਾਕ ਮੈਨੂੰ ਧਮਕੀ ਦੇ।
ਪੱਤਰਕਾਰ ਵਿਕਾਊ ਪੱਤਰਕਾਰ
ਤੂੰ ਖਰੀਦ ਲਾ ਯਾਰ। ਵਿਕਾਊ ਕਹਿੰਦੇ ਆ, ਆ ਤੁਹਾਡੇ ਪੱਤਰਕਾਰ ਨੂੰ ਵਿਕਾਊ ਕਹਿੰਦੇ ਆ, ਤੁਹਾਡੇ ਪੱਤਰਕਾਰ ਨੂੰ ਵਿਕਾਊ ਕਹਿੰਦੇ ਆ।
ਲੈ ਦੇਖੋ ਜੀ,
ਮੈਂ ਵਿਕਾਊ ਆ।
ਨਹੀਂ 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 ਨਹੀਂ, ਹਾਂ ਸੱਚ ਨੂੰ ਰੋਣ ਕਿੱਥੇ ਵੇਖਿਆ?
ਕੀ ਵਿਕਾਊ ਵੇਖਿਆ ਦੱਸ ਨਾ ਤੂੰ।
ਇਹ ਕਹਿੰਦੇ
ਫਾਂਸੀ ਲੱਗ ਰਹੀ ਅੱਜ ਵੀ। ਕਿੱਥੇ ਵੇਖਿਆਗਾ?
ਵਿਕਾਊ ਕਿਉਂ ਕਹਿੰਦੇ ਆ ਫਿਰ? ਵਿਕਾਊ ਕਿਉਂ ਕਹਿੰਦਾ ਉਹ? ਗੱਲ ਕਰ ਲੈਣੇ ਯਾਰ। ਆ ਦੋ ਗਈ ਯਾਰ, ਉਤੋਂ ਤੁਸੀਂ ਵੀ ਹਵਾ ਕਰਦੇ ਆ। ਲੋਕਾਂ ਨੂੰ ਭੜਕਾਈ ਭੜਕਾਉਣਾ ਤੋਂ ਵਿਕਾਊ ਕਹਿ ਗਿਆ। ਅਸੀਂ ਰੁਪਈਏ ਦੇ ਰਵਾਦਾਰ ਨਹੀਂ ਆ। ਲਗਾਤਾਰ ਤੁਸੀਂ ਦੇਖ ਰਹੇ ਹੋ ਗੁੰਡਾਗਰਦੀ ਇੱਥੇ ਵੀ। ਤਾਂ ਤਸਵੀਰਾਂ ਇਹ ਸਕੂਲ ਦੀਆਂ ਭਾਈ ਰੂਪਾ ਦੇ ਵਿੱਚ, ਜਿੱਥੇ ਅੱਜ ਫੇਰ ਬਲਕਾਰ ਸਿੱਧੂ ਦੇ ਬੰਦਿਆਂ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ।
ਆਪ ਕਰੀ ਮੈਡਮ, ਮੈਂ ਬੋਲਦਾ। ਇਹ ਸਾਡੇ ਪੱਤਰਕਾਰ ਭਰਾ, ਅਸੀਂ ਪੱਤਰਕਾਰਾਂ ਦੇ ਨਾਲ ਆ, ਕੋਈ ਵਿਕਾਊ ਨਹੀਂ। ਜੇ ਸੱਚੀ ਗੱਲ ਕਹਿੰਦੇ ਆ, ਸੱਚ ਦੇ ਨਾਲ ਖੜੇ ਆ, ਅਸੀਂ ਇਸ ਪੱਤਰਕਾਰ ਭਰਾ ਦੇ ਨਾਲ ਆ, ਜਾਨ ਕੁਰਬਾਨ ਕਰ ਦਿਆਂਗੇ, ਇਹਨੂੰ ਅਲਫ ਤੋਂ ਬੇਅਲਫ ਨਹੀਂ ਕਹਿਣ ਦੇਵਾਂਗੇ। ਪੱਤਰਕਾਰ ਭਰਾ ਸਾਡੇ ਸਾਰੇ ਇਕੱਠੇ ਆ, ਅਸੀਂ ਉਹਨਾਂ ਦੇ ਨਾਲ ਆ, ਅੱਜ ਵੀ ਅਸੀਂ ਨਾਲ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅਸੀਂ ਤੇਰੀ ਗੱਲ ਕਰਦੇ ਸੀ ਮਾਂ ਵੀ ਤੇਰਾ ਪੁੱਤ ਚਿੱਟੇ ਨਾਲ ਮਰਿਆ, ਸਾਨੂੰ ਕਹਿੰਦੇ ਵਿਕਾਊ ਐ।
ਹੈ
ਅਸੀਂ ਆ ਤੇਰੀ ਗੱਲ ਸੁਣ ਰਹੇ ਸੀ ਨਾ, ਇਹ ਉਲਟਾ ਸਾਡੇ ਨੂੰ ਧਮਕੀਆਂ ਦਿੰਦੇ ਆ।
ਖਾਂਦੇ ਆ ਪੁੱਤ ਫੁੱਲ, ਇਹ ਕਹਿੰਦਾ ਨਸ਼ਾ ਨਹੀਂ ਮਿਲਦਾ।
ਆਪਣੇ ਬੰਦੇ ਆ, ਆਪਣੇ ਬੰਦੇ ਆ।
ਹਾਂ, ਫੁੱਲ ਫੁੱਲ ਖਾਂਦੇ ਆ ਰਾਤ ਨੂੰ, ਅੱਧੀ ਅੱਧੀ ਰਾਤ ਤਾਈਂ ਨਹੀਂ ਆਉਂਦੇ। ਜੇ ਇਹਨਾਂ ਦੀ ਸਖਤਾਈ ਹੈ, ਰਾਤ ਨੂੰ 10 ਵਜੇ ਤੋਂ ਬਾਅਦ ਬੰਦਾ ਫੜ ਨਹੀਂ ਸਕਦੇ ਵੀ ਕਿੱਥੋਂ ਆਉਂਦਾ। ਮੈਂ ਜਿੰਦੇ ਲਾਉਣੀ ਆ, ਕੰਨਾਂ ਟੱਪ ਟੱਪ ਆਉਂਦੇ ਆ। ਹੈਂ, ਤਿੰਨ ਜਵਾਕ ਆ।
ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ।
ਇਹ ਤਾਂ ਕਹਿੰਦੇ
ਐਵੇਂ ਨਹੀਂ ਰੋਂਦੇ ਹੋਏ ਤਾਂ ਹੈ ਬੇੜਾ ਬਹਿ ਗਿਆ ਇਹਦਾ।
ਨਹੀਂ ਖਬਰਾਂ ਮੈਂ ਕਿਵੇਂ।
ਹਾਂ,
ਹਾਂ ਬੇਬੇ,
ਜੋ ਕੁਛ ਤੈਨੂੰ ਬੋਲਿਆ ਗਿਆ ਵੀਰੇ, ਅਸੀਂ ਤੇਰੇ ਨਾਲ ਆ। ਜੇ ਪੱਤਰਕਾਰਾਂ ਦਾ ਵਿਰੋਧ ਹੋ ਰਿਹਾ ਤਾਂ ਅਸੀਂ ਤੁਹਾਡੇ ਨਾਲ ਆਂਗੇ।
ਧੰਨਵਾਦ, ਧੰਨਵਾਦ ਬੇਬੇ।
ਗਵਰਨਮੈਂਟ ਨੂੰ ਪਤਾ ਨਹੀਂ ਕਿੱਥੋਂ ਆਉਂਦੇ ਆ। ਹੈਂ, ਮਾਂ ਨਹੀਂ ਕਹਿੰਦੇ, ਪਿਓ ਨੂੰ ਪਿਓ ਨਹੀਂ ਕਹਿੰਦੇ। ਹੈਂ, ਜਵਾਕ ਮੈਂ ਪਾਲਦੀ ਆ, ਪੜਾਉਂਦੀ ਆ, ਪੁੱਛੋ ਸਾਰੇ ਪਿੰਡ ਨੂੰ। ਜੇ ਹਜੇ ਆਖਣਗੇ ਜਾਗਦੀ ਪਈ ਐ, ਸਾਡੀ ਨਿਗਾਹ ਤੇ ਬੈਠੀ ਐ। ਕੀ ਗੱਲ ਬਾਈ, ਬਹੁਤ ਬਾਈ ਬੁਰਾ ਹਾਲ ਹੈ।
ਕਾਲਾ ਕਢਾਈ ਵਾਲਾ ਬਾਈ ਉਹ।
ਮਤਲਬ ਤੁਹਾਨੂੰ ਲੱਗਦਾ ਵੀ ਅਸੀਂ ਵਿਕਾਊ ਆ?
ਨਹੀਂ ਬਾਈ।
ਤੁਹਾਡੇ ਤੋਂ ਪੈਸੇ ਲੈ ਕੇ ਆਏ ਆ?
ਨਹੀਂ ਬਾਈ ਯਾਰ ਨਾ, ਦੋ ਤਿੰਨ ਵਾਰੀ ਤੇਰੀ ਇੰਟਰਵਿਊ ਮੇਰੇ ਖੇਤ ਵੀ ਕਰਕੇ ਗਿਆ ਬਾਈ ਤੂੰ, ਸਾਥੋਂ ਤਾਂ ਕੋਈ ਰੁਪਈਆ ਲੈਤਾ ਨਹੀਂ, ਆਪਦਾ ਖਰਚਾ ਕਰਕੇ ਆਇਆ।
ਜਿਹੜਾ ਬੰਦਾ ਵਿਕਾਊ ਕਹਿੰਦਾ ਉਹ ਬੰਦੇ ਬਾਰੇ ਵੀ ਸਾਨੂੰ ਥੋੜੀ ਜਾਣਕਾਰੀ।
ਉਹ ਬੰਦੇ ਬਾਰੇ
ਵਿਕਦੇ ਤਾਂ ਉਹ ਆ, ਤੁਸੀਂ ਕਿਉਂ ਵਿਕਾਊ ਐ? ਕੋਈ ਚੱਜ ਦਾ ਕੰਮ ਕਰਿਆ, ਕੋਈ ਵਿਕਾਸ ਕਰਿਆ ਪਿੰਡ ਦਾ ਇਹਨਾਂ ਨੇ? ਇੱਥੇ ਭੌਂਕ ਜਾਂਦੇ ਕੁੱਤੇ ਨੂੰ, ਐ ਕਰਤਾ, ਕੀ ਕਰਿਆ ਇਹਨਾਂ ਨੇ? ਉਹ ਸੜਕ ਪੱਟ ਤੇ ਭਾਈ ਰੂਪ ਜਾਂਦੇ ਦੀਵਾਨ ਆ ਇੱਥੇ, ਉਹ ਐਡਾ ਐਡਾ ਮਿੱਟ ਚੜਦਾ, ਲੋਕਾਂ ਦੇ ਘਰਾਂ 'ਚ ਵੜੀ ਜਾਂਦਾ ਮਿੱਟ ਭੈਣ ਦੱਸ।
ਪਾਰਟੀਆਂ ਬਹੁਤ ਬਦਲੀਆਂ ਨੇ।
ਪਾਰਟੀਆਂ ਬਦਲ
ਕਾਲੇ ਦੀ ਗੱਲ
ਉਧਰ ਹੀ ਹੋ ਜਾਂਦਾ ਯਾਰ। ਇਹਨਾਂ ਦਾ ਕੀ ਹੈ, ਜਿੱਧਰ ਬੁਰਕੀ ਮਿਲਦੀ ਉਧਰ ਹੋ ਜਾਂਦਾ। ਇਹਨਾਂ ਨੇ ਛੱਡੀ ਕੋਈ ਨਹੀਂ ਪਾਰਟੀ। ਖਾਣ ਖਾਣ ਨੂੰ ਤਾਂ ਇਹ ਫਿਰਦੇ ਆ ਵੀ ਸਾਨੂੰ ਇੱਥੋਂ ਮਿਲੇ, ਇੱਥੋਂ ਮਿਲੇ। ਜਿਹੜਾ ਸੋਨੂੰ ਕਿਹਾ ਉਹ ਤਾਂ ਉਹੀ ਕਹਤਾ ਬੇਫਾਲਤੂ। ਜਿੰਨੀ ਕੁ ਔਕਾਤ ਸੀ ਉਹਦੀ ਆਪਦੀ ਪੂਰੀ ਕਰ ਗਿਆ ਉਹ।
ਮਤਲਬ ਉਹ ਕਿੰਨੀਆਂ ਕਹਿੰਦੇ ਸੀ ਪਾਰਟੀਆਂ ਕਿਵੇਂ?
ਬਾਈ ਉਹਨੇ ਪਾਰਟੀ ਛੱਡੀ ਨਹੀਂ ਕੋਈ, ਨੰਬਰਦਾਰੀ ਲੈਣ ਵਾਸਤੇ ਉਹਨੇ ਸਰੋਪਾ ਲਿਆ ਝਾੜੂ ਵਾਲਿਆਂ ਤੋਂ, ਫੇਰ ਨੰਬਰਦਾਰ ਬਣਿਆ ਉਹ। ਤੇ ਉੱਥੇ ਗੁੰਮਟੀ ਰੋਡ ਤੇ ਕਿਸੇ ਦਾ ਥਾਂ ਗਿਆ ਮਿਸਤਰੀਆਂ ਦਾ, ਉਹਨਾਂ ਦੇ ਕੇਸ ਕੂਸ ਕਰੀ ਬੈਠਾ। ਉਹਨਾਂ ਨੂੰ ਮੰਨ ਕੇ ਚੱਲ 42 ਸਾਲ ਦੀ ਤਾਂ ਬਾਈ ਮੇਰੀ ਉਮਰ ਹੋ ਗਈ, ਉਦੋਂ ਪਹਿਲਾਂ ਦੇ ਉਹ ਬੰਦੇ ਉੱਥੇ ਘਰ ਪਾਈ ਬੈਠੇ, ਉਹਨਾਂ ਦੇ ਕਬਜ਼ਾ ਕੇਸ ਕਰੀ ਬੈਠਾ ਉਹਨਾਂ ਦੇ। ਉਹ ਵਿਚਾਰੇ ਮਜ਼ਦੂਰ ਬੰਦੇ ਆ, ਮਿਸਤਰੀ ਕੰਮ ਕਰਨ ਵਾਲੇ, ਆਪਣਾ ਵਰਕਸ਼ਾਪ ਉਹਨਾਂ ਦੀ, ਹਾਕਮ ਸਿੰਘ ਚੱਕੀ ਵਾਲਾ ਗਾ, ਉਹਨਾਂ ਦੇ ਕੇਸ ਕਰੀ ਬੈਠਾ ਕਾਲਾ ਕਢਾਈ ਵਾਲਾ।